ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਸਾਖੀ ਸਰਵਣ ਕਰਦੇ ਹਾਂ। ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਆਪਣੀ ਉਦਾਸੀਆਂ ਦੇ ਦੌਰਾਨ ਜਦ ਰੂਮ ਦੇਸ਼ ਵਿੱਚ ਗਏ, ਇੱਕ ਦਿਨ ਸੱਚ ਦਾ ਸੰਦੇਸ਼ਾ ਲੈ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੇ ਸਾਥੀ ਭਾਈ ਮਰਦਾਨਾ ਜੀ ਸਮੇਤ ਰੂਮ ਦੇਸ਼ ਵਿੱਚ ਆਏ। ਗੁਰੂ ਜੀ ਨੇ ਲੋਕਾਂ ਦੀ ਦੁਖੀ ਹਾਲਤ ਵੇਖੀ। ਉਹ ਜਾਣਦੇ ਸਨ ਕਿ ਇੱਥੇ ਸਿਰਫ ਸੱਚ, ਪਿਆਰ ਅਤੇ ਦਇਆ ਹੀ ਇਸ ਹਨੇਰੇ ਨੂੰ ਦੂਰ ਕਰ ਸਕਦੇ ਹਨ। ਗੁਰੂ ਜੀ ਕਿਲ੍ਹੇ ਦੇ ਦਰਵਾਜ਼ੇ ਤੇ ਜਾ ਕੇ ਰੁਕੇ ਅਤੇ ਦਰਸ਼ਨਾਂ ਦਰਬਾਨਾਂ ਤੋਂ ਪੁੱਛਿਆ, ਇਸ ਦੇਸ਼ ਦਾ ਬਾਦਸ਼ਾਹ ਕੈਸਾ ਹੈ? ਉਹ ਗਰੀਬਾਂ ਨਾਲ ਕਿਵੇਂ ਵਰਤਾਅ ਕਰਦਾ ਹੈ? ਲੋਕਾਂ ਨਾਲ ਨਿਆਂ ਕਰਦਾ ਹੈ ਜਾਂ ਨਹੀਂ? ਦਰਬਾਨਾਂ ਨੇ ਸੱਚ ਬਿਆਨ ਕਰ ਦਿੱਤਾ। ਉਹ ਕਹਿੰਦੇ, ਸਾਡਾ ਬਾਦਸ਼ਾਹ ਕਾਰੂ ਬਹੁਤ ਜ਼ਾਲਮ ਹੈ। ਕਿਸੇ ਨੂੰ ਰਤਾ ਭਰ ਵੀ ਦਾਨ ਨਹੀਂ ਦਿੰਦਾ। ਸਾਰੀ ਪਰਜਾ ਨੂੰ ਲੁੱਟ ਲਿਆ ਹੈ। ਕਬਰਾਂ ਵਿੱਚੋਂ ਵੀ ਸੋਨਾ ਕੱਢ ਲਿਆ ਹੈ। ਲੋਕ ਭੁੱਖੇ ਮਰ ਰਹੇ ਹਨ, ਕਿਸੇ ਨੂੰ ਸੁੱਖ ਨਹੀਂ। ਗੁਰੂ ਜੀ ਨੇ ਫਿਰ ਪੁੱਛਿਆ, ਇਹ ਧਨ ਇਸ ਨੇ ਕਿਵੇਂ ਇਕੱਠਾ ਕੀਤਾ? ਦਰਬਾਨਾਂ ਨੇ ਇੱਕ ਹੈਰਾਨ ਕਰਨ ਵਾਲੀ ਕਹਾਣੀ ਸੁਣਾਈ। ਇੱਕ ਵਾਰ ਕਰੂ ਨੇ ਆਪਣੇ ਸਾਰੇ ਵਜ਼ੀਰ ਬੁਲਾਏ ਅਤੇ ਪੁੱਛਿਆ, ਮੇਰੇ ਰਾਜ ਵਿੱਚ ਹੋਰ ਕਿਤੇ ਚਾਂਦੀ ਦੇ ਸਿੱਕੇ ਬਚੇ ਹਨ? ਵਜ਼ੀਰਾਂ ਨੇ ਕਿਹਾ, ਹੁਣ ਤਾਂ ਸਾਰਾ ਰਾਜ ਖਾਲੀ ਹੋ ਗਿਆ ਹੈ। ਇਹ ਸੁਣ ਕੇ ਕਾਰੂ ਨੇ ਆਪਣੀ ਹੀ ਪੁੱਤਰੀ ਨੂੰ ਬਾਜ਼ਾਰ ਵਿੱਚ ਵੇਚਣ ਲਈ ਖੜ੍ਹਾ ਕਰ ਦਿੱਤਾ। ਮੁੱਲ ਸਿਰਫ ਇੱਕ ਚਾਂਦੀ ਦਾ ਸਿੱਕਾ। ਉਸੇ ਵੇਲੇ ਇੱਕ ਚੌਦਾਂ ਸਾਲ ਦਾ ਲੜਕਾ ਉੱਥੋਂ ਲੰਘਿਆ। ਰਾਜਕੁਮਾਰੀ ਦੀ ਸ਼ੋਭਾ ਵੇਖ ਕੇ ਮੋਹਿਤ ਹੋ ਗਿਆ। ਉਹ ਘਰ ਦੌੜਿਆ ਤੇ ਮਾਂ ਨੂੰ ਕਿਹਾ, ਮੈਨੂੰ ਇੱਕ ਚਾਂਦੀ ਦਾ ਸਿੱਕਾ ਦੇ ਦੇਵੋ, ਮੈਂ ਰਾਜਕੁਮਾਰੀ ਖਰੀਦ ਲਵਾਂਗਾ। ਮਾਂ ਨੇ ਦੁੱਖ ਨਾਲ ਕਿਹਾ, ਪੁੱਤਰ, ਸਾਡੇ ਕੋਲ ਤਾਂ ਇੱਕ ਵੀ ਸਿੱਕਾ ਨਹੀਂ। ਪਰ ਲੜਕਾ ਹਠ ਕਰਦਾ ਰਿਹਾ। ਆਖਿਰ ਮਾਂ ਨੇ ਰੋ ਕੇ ਕਿਹਾ, ਜਦ ਤੇਰੇ ਪਿਤਾ ਨੂੰ ਦਫਨਾਇਆ ਸੀ, ਉਸ ਦੇ ਮੂੰਹ ਵਿੱਚ ਇੱਕ ਸਿੱਕਾ ਰੱਖਿਆ ਸੀ। ਜੇ ਚਾਹੁੰਦਾ ਹੈ ਉਹ ਕੱਢ ਲੈ। ਲੜਕਾ ਦੌੜਿਆ, ਪਿਤਾ ਦੀ ਕਬਰ ਖੋਦ ਕੇ ਸਿੱਕਾ ਕੱਢਿਆ ਅਤੇ ਬਾਜ਼ਾਰ ਪਹੁੰਚ ਗਿਆ।
ਇਹ ਸੁਣ ਕੇ ਕਾਰੂ ਸ਼ੱਕੀ ਹੋਇਆ। ਉਸ ਨੂੰ ਫੜ ਕੇ ਬੇਰਹਿਮੀ ਨਾਲ ਮਾਰਿਆ ਤੇ ਪੁੱਛਿਆ, "ਸਿੱਕਾ ਕਿੱਥੋਂ ਲਿਆ?" ਲੜਕੇ ਨੇ ਸੱਚ ਦੱਸ ਦਿੱਤਾ। ਤੁਰੰਤ ਕਾਰੂ ਨੇ ਹੁਕਮ ਦਿੱਤਾ, "ਸਾਰੇ ਰਾਜ ਦੀਆਂ ਕਬਰਾਂ ਖੋਦੋ।" ਕਈ ਕਬਰਾਂ ਵਿੱਚੋਂ ਸਿੱਕੇ ਮਿਲੇ। ਲੋਕਾਂ ਨੇ ਕਿਹਾ, "ਇਹ ਤਾਂ ਸਭ ਤੋਂ ਵੱਡਾ ਜ਼ੁਲਮ ਹੈ।" ਗੁਰੂ ਜੀ ਨੇ ਇਹ ਸੁਣ ਕੇ ਕਿਹਾ, "ਇਹ ਧਨ ਦੇ ਨਾਲ ਨਰਕ ਵਿੱਚ ਜਾਵੇਗਾ, ਇਹਦਾ ਜੀਵਨ ਧ੍ਰਿਗ ਹੈ।" ਗੁਰੂ ਜੀ ਨੇ ਦਰਬਾਨਾਂ ਨੂੰ ਕਿਹਾ, "ਕਾਰੂ ਨੂੰ ਕਹੋ ਕਿ ਇੱਕ ਫਕੀਰ ਆਇਆ ਹੈ, ਜੋ ਕੁਝ ਨਹੀਂ ਮੰਗਦਾ, ਸਿਰਫ ਮਿਲਣਾ ਚਾਹੁੰਦਾ ਹੈ।" ਦਰਬਾਨਾਂ ਨੇ ਕਾਰੂ ਨੂੰ ਜਾ ਕੇ ਦੱਸਿਆ ਕਿ ਇੱਕ ਫਕੀਰ ਦਰਬਾਰ ਦੇ ਬਾਹਰ ਆਇਆ ਹੈ। ਕਾਰੂ ਨੇ ਹੁਕਮ ਦਿੱਤਾ ਕਿ ਉਸ ਨੂੰ ਅੰਦਰ ਲਿਆਂਦਾ ਜਾਵੇ। ਜਦ ਕਾਰੂ ਬਾਹਰ ਆਇਆ, ਉਸ ਨੇ ਵੇਖਿਆ ਕਿ ਗੁਰੂ ਜੀ ਕੱਚੀਆਂ ਮਿੱਟੀਆਂ ਦੀਆਂ ਠੀਕਰੀਆਂ ਚੁਣ-ਚੁਣ ਕੇ ਆਪਣੇ ਕੱਪੜੇ ਵਿੱਚ ਪਾ ਰਹੇ ਹਨ। ਹੈਰਾਨ ਹੋ ਕੇ ਕਾਰੂ ਨੇ ਪੁੱਛਿਆ, "ਤੁਸੀਂ ਇਹ ਠੀਕਰੀਆਂ ਕਿਉਂ ਚੁਣ ਰਹੇ ਹੋ? ਇਹਨਾਂ ਦਾ ਕੀ ਕਰੋਗੇ?" ਗੁਰੂ ਜੀ ਨੇ ਸ਼ਾਂਤ ਸੁਰ ਵਿੱਚ ਕਿਹਾ, "ਇਹ ਠੀਕਰੀਆਂ ਮੇਰੇ ਨਾਲ ਪਰਲੋਕ ਵਿੱਚ ਜਾਣਗੀਆਂ, ਇਸ ਲਈ ਮੈਂ ਇਹਨਾਂ ਨੂੰ ਚੁਣ ਰਿਹਾ ਹਾਂ। ਇਹ ਪਰਲੋਕ ਵਿੱਚ ਮੇਰੇ ਕੰਮ ਆਉਣਗੀਆਂ।" ਕਾਰੂ ਹੱਸ ਕੇ ਬੋਲਾ, "ਹੇ ਦਰਵੇਸ਼, ਇਹ ਠੀਕਰੀਆਂ ਕਿਵੇਂ ਤੇਰੇ ਨਾਲ ਜਾਣਗੀਆਂ? ਮਨੁੱਖ ਦਾ ਸਰੀਰ ਤਾਂ ਇੱਥੇ ਹੀ ਰਹਿ ਜਾਂਦਾ ਹੈ, ਨਾਲ ਇੱਕ ਤੀਲੇ ਜਿੰਨੀ ਵੀ ਚੀਜ਼ ਨਹੀਂ ਜਾਂਦੀ।" ਗੁਰੂ ਜੀ ਨੇ ਕਾਰੂ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਕਿਹਾ, "ਤੂੰ ਦੇਸ਼ ਤੇ ਜ਼ੁਲਮ ਕਰਕੇ ਪੰਜ ਤਾਲੇ ਖਜ਼ਾਨੇ ਇਕੱਠੇ ਕੀਤੇ ਹਨ, ਇਹ ਕਿਵੇਂ ਤੇਰੇ ਨਾਲ ਜਾਣਗੇ? ਜਿਹੜੇ ਪਾਪ ਕਰਕੇ ਇਕੱਠੇ ਕੀਤੇ ਗਏ ਹਨ, ਉਹ ਸਿਰਫ ਤੇਰੇ ਲਈ ਦੁੱਖ ਅਤੇ ਬਰਬਾਦੀ ਹੀ ਲਿਆਉਣਗੇ।" ਗੁਰੂ ਜੀ ਨੇ ਉਸ ਨੂੰ ਉਸ ਦੇ ਮਰੇ ਭਰਾ ਦੀ ਮਿਸਾਲ ਦਿੱਤੀ ਕਿ ਜਿਵੇਂ ਉਸ ਦਾ ਸਰੀਰ, ਧਨ ਦੌਲਤ ਇੱਥੇ ਹੀ ਰਹਿ ਗਏ, ਸਿਰਫ ਕਰਮ ਨਾਲ ਗਏ। ਮਾਇਆ ਦਾ ਮੋਹ ਮਨੁੱਖ ਨੂੰ ਅੰਨ੍ਹਾ ਕਰ ਦਿੰਦਾ ਹੈ, ਪਰ ਲੋਕ ਪਰਲੋਕ ਵਿੱਚ ਸਿਰਫ ਚੰਗੇ ਕਰਮ ਅਤੇ ਨਾਮ ਸਿਮਰਨ ਹੀ ਤੇਰੇ ਨਾਲ ਜਾਂਦੇ ਹਨ। ਇਹ ਬਚਨ ਸੁਣ ਕੇ ਕਾਰੂ ਦੇ ਪੱਥਰ ਦਿਲ ਵਿੱਚ ਦਰਾਰ ਪੈ ਗਈ। ਉਹ ਹੌਲੀ ਆਵਾਜ਼ ਵਿੱਚ ਬੋਲਿਆ, "ਜੋ ਕੁਝ ਮੈਂ ਕੀਤਾ, ਉਸ ਤੇ ਮੈਨੂੰ ਪਛਤਾਵਾ ਹੈ। ਹੁਣ ਮੈਨੂੰ ਸਹੀ ਰਾਹ ਦਿਖਾਓ। ਮੈਂ ਕਿਵੇਂ ਖੁਦਾ ਨੂੰ ਯਾਦ ਕਰਾਂ? ਮੈਂ ਮਾਇਆ ਵਿੱਚ ਫਸਿਆ ਰਿਹਾ ਹਾਂ।" ਗੁਰੂ ਜੀ ਨੇ ਕਿਹਾ, "ਦੁਨੀਆ ਦੇ ਸਾਰੇ ਰਿਸ਼ਤੇ ਖਾਣ ਪੀਣ ਤੱਕ ਹੀ ਰਹਿੰਦੇ ਹਨ।
ਧਨ ਦਾ ਮਿੱਤਰ ਦੁੱਖ ਵੇਲੇ ਕੰਮ ਨਹੀਂ ਆਉਂਦਾ, ਪਰ ਰੱਬ ਦਾ ਨਾਮ ਇਹੀ ਹੈ ਜੋ ਅੰਤ ਵੇਲੇ ਤੈਨੂੰ ਬਚਾ ਸਕਦਾ ਹੈ। ਕਾਰੂ ਨੇ ਤੁਰੰਤ ਗੁਰੂ ਜੀ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਗੁਰੂ ਜੀ ਦੀਆਂ ਗੱਲ ਮੰਨ ਲਈ। ਉਸ ਨੇ ਹੁਕਮ ਜਾਰੀ ਕੀਤਾ, ਸਾਰੇ ਕੈਦੀ ਰਿਹਾ ਕੀਤੇ ਜਾਣ, ਲੋਕਾਂ ਤੋਂ ਲੁੱਟਿਆ ਧਨ ਵਾਪਸ ਕੀਤਾ ਜਾਵੇ, ਗਰੀਬਾਂ ਲਈ ਲੰਗਰ ਲਗਾਏ ਜਾਣ, ਜ਼ੁਲਮ ਖਤਮ ਕੀਤਾ ਜਾਵੇ। ਕੁਝ ਹੀ ਦਿਨਾਂ ਵਿੱਚ ਰੂਮ ਦੇ ਲੋਕਾਂ ਦੇ ਚਿਹਰਿਆਂ ਤੇ ਮੁਸਕਾਨ ਵਾਪਸ ਆ ਗਈ। ਲੋਕ ਖੁਸ਼ ਹੋ ਗਏ, ਘਰਾਂ ਵਿੱਚ ਅਮਨ ਸੁੱਖ ਆ ਗਿਆ। ਜਦ ਗੁਰੂ ਜੀ ਅੱਗੇ ਜਾਣ ਲੱਗੇ, ਕਾਰੂ ਨੇ ਹੱਥ ਜੋੜ ਕੇ ਬੇਨਤੀ ਕੀਤੀ, ਮੇਰੇ ਪਾਸ ਰਹੋ ਜੀ, ਜੇ ਰਹਿਣਾ ਨਹੀਂ ਤਾਂ ਫਿਰ ਕਦ ਆ ਕੇ ਮਿਲੋਗੇ? ਗੁਰੂ ਜੀ ਨੇ ਪਿਆਰ ਨਾਲ ਕਿਹਾ, ਨਾਮ ਦਾ ਸਿਮਰਨ ਕਰ, ਆਪਣੇ ਅੰਦਰ ਧਿਆਨ ਧਾਰਨ ਕਰ, ਇਹੀ ਸਾਡਾ ਮਿਲਾਪ ਹੈ। ਇਹ ਕਹਿ ਕੇ ਗੁਰੂ ਜੀ ਅੱਗੇ ਵਧ ਗਏ। ਕਾਰੂ ਦਾ ਦਿਲ ਹੁਣ ਮਾਇਆ ਦੇ ਹਨੇਰੇ ਤੋਂ ਮੁਕਤ ਸੀ। ਉਸ ਨੇ ਆਪਣੀ ਬਾਕੀ ਜ਼ਿੰਦਗੀ ਲੋਕਾਂ ਦੀ ਸੇਵਾ ਅਤੇ ਰੱਬ ਦੇ ਨਾਮ ਸਿਮਰਨ ਵਿੱਚ ਬਿਤਾਈ। ਇਸ ਵਿੱਚ ਸਾਨੂੰ ਕੀ ਸਿੱਖਿਆ ਮਿਲਦੀ ਹੈ? ਧਨ ਸਾਡੇ ਨਾਲ ਨਹੀਂ ਜਾਂਦਾ, ਚਾਹੇ ਕਿੰਨਾ ਵੀ ਇਕੱਠਾ ਕਰ ਲਵੋ, ਅੰਤ ਵਿੱਚ ਸਿਰਫ ਕਰਮ ਹੀ ਸਾਡੇ ਨਾਲ ਹੁੰਦੇ ਹਨ। ਜ਼ੁਲਮ ਦੇ ਨਾਲ ਕਮਾਇਆ ਹੋਇਆ ਧਨ ਬਰਬਾਦੀ ਲਿਆਉਂਦਾ ਹੈ, ਉਹ ਮਨੁੱਖ ਨੂੰ ਅੰਦਰੋਂ ਸਾੜ ਦਿੰਦਾ ਹੈ। ਗੁਰੂ ਦੀ ਸੰਗਤ ਮਨੁੱਖ ਨੂੰ ਬਦਲ ਸਕਦੀ ਹੈ। ਗੁਰੂ ਦੀ ਸੰਗਤ ਵਿੱਚ ਪੱਥਰ ਵਰਗਾ ਦਿਲ ਵੀ ਮੋਮ ਬਣ ਜਾਂਦਾ ਹੈ। ਨਾਮ ਅਤੇ ਸੇਵਾ ਹੀ ਅਸਲੀ ਖਜ਼ਾਨਾ ਹੈ, ਇਹੀ ਪਰਲੋਕ ਵਿੱਚ ਸਾਡਾ ਸਾਥ ਦਿੰਦਾ ਹੈ। ਇਸ ਸਾਖੀ ਦਾ ਜ਼ਿਕਰ ਭਾਈ ਸੰਤੋਖ ਜੀ ਵੱਲੋਂ ਰਚਿਤ ਗੁਰੂ ਨਾਨਕ ਪ੍ਰਕਾਸ਼ ਗ੍ਰੰਥ ਵਿੱਚ ਕੀਤਾ ਗਿਆ ਹੈ। ਸਾਖੀ ਸਰਵਣ ਕਰਵਾਉਂਦਿਆਂ ਹੋਇਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ਣੀ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।